ਇਤਿਹਾਸ ਦੇ ਇੱਕ ਕੌਮੀ ਜਰਨੈਲ ਨੇ, ਸ਼ਹੀਦ ਨੇ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਪਹਿਲੋਂ ਅੱਸੀ ਤੋਂ ਪਹਿਲੋਂ ਅਸੀਂ ਜਦੋਂ ਇੱਥੇ ਚੁਪਹਿਰਾ ਸਾਹਿਬ ਆਪਣੀਆਂ ਵੱਡੀਆਂ ਭੈਣਾਂ ਨਾਲ ਕੱਟਦੇ ਹੁੰਦੇ ਹਾਂ ਤੇ ਛੋਟੀ ਜੀ ਸਮਾਧ ਹੁੰਦੀ ਸੀ, ਇੱਥੇ ਕਦੀ ਲੰਗਰ ਨਹੀਂ ਸੀ ਪੱਕਦਾ ਹੁੰਦਾ, ਪੱਕਿਆ ਪਕਾਇਆ ਹੀ ਲੰਗਰ ਐਤਵਾਰ ਦੇ ਐਤਵਾਰ ਹੀ ਨਸੀਬ ਹੁੰਦਾ ਸੀ ਸ਼ਹਿਰ ਵਾਸੀਆਂ ਨੂੰ। ਅੱਜ ਇੱਥੇ ਥਾਂ ਥਾਂ ਤੇ ਜਿਹੜਾ ਲੰਗਰ ਲੱਗ ਰਿਹਾ ਆ, ਇਹ ਵੀ ਇੱਕ ਸ਼ਹੀਦਾਂ ਸਿੰਘਾਂ ਦੇ ਸਰਤਾਜ ਦੀ ਹੀ ਕਿਰਪਾ ਜੇ। ਹੁਣ ਵੀ ਪਿੱਛੇ ਜੇ ਮੇਰੀਆਂ ਲੱਤਾਂ ਖਲੋ ਗਈਆਂ ਸੀ, ਬੜਾ ਮੇਰਾ ਚੱਲਣਾ ਵੀ ਮੁਸ਼ਕਲ ਹੋ ਗਿਆ ਸੀ, ਮੇਰੀ ਵੀਡੀਓ ਬੜੀ ਵਾਇਰਲ ਹੋਈ ਸੀ। ਇੱਕ ਪੈਸਾ ਨਹੀਂ ਇਹ ਲੱਗਾ ਸ਼ਹੀਦਾਂ ਸਾਹਿਬ ਦੀ ਹੁਣ ਸੇਵਾ ਜੇ। ਬਾਹਰ ਜਿੰਨੀ ਸੰਗਤ ਬਹਿੰਦੀ ਹੈ, ਦਰੀਆਂ ਮੈਟ ਬਣਾਏ ਜੇ ਇਹਨਾਂ ਦੀ, ਇੱਕ ਆਹ ਸਾਹਮਣੇ ਛਬੀਲ ਲਾਈ ਜੇ। ਖੰਡਨ ਕਰਦੇ ਨੇ ਚੁਪਹਿਰਾ ਸਾਹਿਬ ਇਤਿਹਾਸ ਵਿੱਚ ਨਹੀਂ ਹੈਗਾ। ਮੈਂ ਕਹਿੰਦਾ ਜੇ ਇਤਿਹਾਸ ਵਿੱਚ ਨਹੀਂ ਹੈਗਾ, ਇੱਕ ਨਵਾਂ ਇਤਿਹਾਸ ਪੈਦਾ ਹੋਇਆ ਜੇ। ਦਾਖਲ ਕਰਾਏ, ਬੜਾ ਕੁਛ ਕੀਤਾ, ਕਈਆਂ ਦੀਆਂ ਬੁੱਧੀਆਂ ਭ੍ਰਿਸ਼ਟ ਹੋਈਆਂ, ਉਹ ਸ਼ਹੀਦਾਂ ਸਾਹਿਬ ਤੇ ਆਏ ਜੇ, ਉਹਨਾਂ ਦੀਆਂ ਰੂਹਾਂ ਜੁੜੀਆਂ, ਪ੍ਰਮਾਤਮਾ ਦੇ ਨਾਲ ਜੁੜੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਮੌਜੂਦ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਜੀ ਦੇ ਬਾਹਰ ਤੇ ਦੱਸ ਦਈਏ ਕਿ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਲੱਖਾਂ ਦੀ ਤਾਦਾਦ ਦੇ ਉੱਤੇ ਸੰਗਤ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਚੁਪਹਿਰਾ ਸਾਹਿਬ ਕੱਟਣ ਵਾਸਤੇ ਪਹੁੰਚੀ ਹੋਈ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਸਭ ਤੋਂ ਪਹਿਲਾਂ ਸਾਂਝੀਆਂ ਕਰ ਰਿਹਾ, ਤੁਸੀਂ ਵੇਖ ਸਕਦੇ ਹੋ ਜਿੱਥੇ ਕਿ ਗੁਰਦੁਆਰਾ ਸ਼ਹੀਦਗੰਜ ਸਾਹਿਬ ਜੀ ਦੇ ਅੰਦਰ ਜੋ ਸੰਗਤਾਂ ਦਾ ਇਠਾਠਾ ਮਾਰਦਾ ਇਕੱਠ ਆ, ਉੱਥੇ ਹੀ ਇਹ ਜੋ ਤੁਸੀਂ ਰਸ਼ ਸੜਕ ਦੇ ਉੱਤੇ ਦੇਖ ਰਹੇ ਹੋ, ਇਹ ਦੱਸ ਦਈਏ ਕਿ ਇਹ ਸੜਕ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਜੋ ਕਹਿ ਸਕਦੇ ਹਾਂ ਕਿ ਸ਼ਨੀ ਤੇ ਐਤਵਾਰ ਨੂੰ ਜਿਹੜੀ ਆ ਵਿਸ਼ੇਸ਼ ਤੌਰ ਦੇ ਉੱਤੇ ਸੰਗਤ ਵਾਸਤੇ ਬੰਦ ਕਰ ਦਿੱਤੀ ਜਾਂਦੀ ਆ। ਤਾਂ ਇਸ ਰੋਡ ਦੇ ਉੱਤੇ ਤੁਸੀਂ ਵੇਖ ਸਕਦੇ ਹੋ ਕਿੰਨੀ ਜ਼ਿਆਦਾ ਸੰਗਤ, ਜਿੱਧਰ ਵੀ ਨਿਗਾਹ ਪੈਂਦੀ ਆ ਹਰ ਤਰਫਾ ਸੰਗਤ ਹੀ ਸੰਗਤ ਜਿਹੜੀ ਆ ਵੱਡੇ ਪੱਧਰ ਦੇ ਉੱਤੇ ਪਹੁੰਚੀ ਹੋਈ ਆ। ਤਾਂ ਸਾਡੇ ਨਾਲ ਕੋਈ ਸੰਗਤਾਂ ਵੀ ਮੌਜੂਦ, ਉਹਨਾਂ ਨਾਲ ਵੀ ਗੱਲ ਕਰਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਇਹ ਸਿੱਖ ਇਤਿਹਾਸ ਦੇ ਇੱਕ ਕੌਮੀ ਜਰਨੈਲ ਨੇ, ਸ਼ਹੀਦ ਨੇ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਕੁਝ ਸਮਾਂ ਪਹਿਲੋਂ ਅੱਸੀ ਤੋਂ ਪਹਿਲੋਂ ਅਸੀਂ ਜਦੋਂ ਇੱਥੇ ਚੁਪਹਿਰਾ ਸਾਹਿਬ ਆਪਣੀਆਂ ਵੱਡੀਆਂ ਭੈਣਾਂ ਨਾਲ ਕੱਟਦੇ ਹੁੰਦੇ ਹਾਂ ਤੇ ਛੋਟੀ ਜੀ ਸਮਾਧ ਹੁੰਦੀ ਸੀ। ਅੱਜ ਇਸੇ ਕਾਰਨ ਇਹ ਇੰਨੀ ਕੁ ਭੀੜ ਪੈ ਗਈ ਜੇ, ਇੱਥੇ ਕਦੀ ਲੰਗਰ ਨਹੀਂ ਪੱਕਦਾ ਹੁੰਦਾ, ਪੱਕਿਆ ਪਕਾਇਆ ਹੀ ਲੰਗਰ ਐਤਵਾਰ ਦੇ ਐਤਵਾਰ ਹੀ ਨਸੀਬ ਹੁੰਦਾ ਸੀ ਸ਼ਹਿਰ ਵਾਸੀਆਂ ਨੂੰ।
ਅੱਜ ਇੱਥੇ ਥਾਂ ਥਾਂ ਤੇ ਜਿਹੜਾ ਲੰਗਰ ਲੱਗ ਰਿਹਾ ਆ, ਇਹ ਵੀ ਇੱਕ ਸ਼ਹੀਦਾਂ ਸਿੰਘਾਂ ਦੇ ਸਰਤਾਜ ਦੀ ਹੀ ਕਿਰਪਾ ਜੇ। ਔਰ ਇਹ ਇੱਕ ਐਸਾ ਇਨਸਾਨ ਜੇ, ਇਹ ਐਸੀ ਇੱਕ ਮਹਾਬਲੀ ਯੋਧਾ ਜੇ, ਕਿਸੇ ਵੀ ਧਰਮ ਦਾ ਕੋਈ ਵੀ ਇੱਥੇ ਆਂਦਾ ਨਾ, ਆਣ ਕੇ ਸੇਵਾ ਕਰਦਾ, ਨਮਸਕਾਰ ਕਰਦਾ ਜੇ, ਉਹਦੀ ਮਨੋਕਾਮਨਾ ਪੂਰੀ ਹੁੰਦੀ ਜੇ। ਅਸੀਂ ਤਾਂ ਹੱਥਾਂ ਤੇ ਸਰੋਂ ਜਮਾਈ ਸੀ ਕਿ ਚੁਰਾਸੀ ਤੋਂ ਬਾਅਦ ਸਾਡੇ ਘਰ ਦੀ ਇੱਕ ਕੌਲੀ ਵੀ ਨਹੀਂ ਰਹਿ ਗਈ, ਬਾਟੀ ਵੀ ਨਹੀਂ ਰਹਿ ਗਈ। ਹੁਣ ਵੀ ਪਿੱਛੇ ਜੇ ਮੇਰੀਆਂ ਲੱਤਾਂ ਖਲੋ ਗਈਆਂ ਸੀ, ਬੜਾ ਮੇਰਾ ਚੱਲਣਾ ਵੀ ਮੁਸ਼ਕਲ ਹੋ ਗਿਆ ਸੀ, ਮੇਰੀ ਵੀਡੀਓ ਬੜੀ ਵਾਇਰਲ ਹੋਈ ਸੀ। ਇੱਕ ਪੈਸਾ ਨਹੀਂ ਇਹ ਲੱਗਾ। ਸ਼ਹੀਦਾਂ ਸਾਹਿਬ ਦੀ ਹੁਣ ਸੇਵਾ ਜੇ, ਬਾਹਰ ਜਿੰਨੀ ਸੰਗਤ ਬਹਿੰਦੀ ਹੈ, ਦਰੀਆਂ ਮੈਟ ਬਣਾਏ ਜੇ ਇਹਨਾਂ ਦੀ, ਇੱਕ ਆ ਸਾਹਮਣੇ ਛਬੀਲ ਲਾਈ ਜੇ। ਤੇ ਐਸੀ ਇਹੋ ਕਹਿੰਦੇ ਆ, ਕਈ ਲੋਕ ਕਹਿੰਦੇ ਆ, ਖੰਡਨ ਕਰਦੇ ਨੇ, ਚੁਪਹਿਰਾ ਸਾਹਿਬ ਇਤਿਹਾਸ ਵਿੱਚ ਨਹੀਂ ਹੈਗਾ। ਮੈਂ ਕਹਿੰਦਾ ਜੇ ਇਤਿਹਾਸ ਵਿੱਚ ਨਹੀਂ ਹੈਗਾ, ਇੱਕ ਨਵਾਂ ਇਤਿਹਾਸ ਪੈਦਾ ਹੋਇਆ ਜੇ। ਜਿਨ੍ਹਾਂ ਦੇ ਬੱਚੇ ਨਸ਼ੇ ਕਰਦੇ ਸੀ, ਘਰ ਦੇ ਜੀ ਤੰਗ ਸੀ, ਉਹ ਅੱਜ ਬਾਬਾ ਸ਼ਹੀਦਾਂ ਸਾਹਿਬ ਦਾ ਚੁਪਹਿਰਾ ਕੱਟਦੇ ਜੇ, ਉਹਨਾਂ ਦੇ ਐਸੀ ਕਿਰਪਾ ਹੋਈ ਜੇ, ਐਸੀ ਕਿਰਪਾ ਹੋਈ ਆ, ਉਹਨਾਂ ਨੇ ਸੈਂਟਰਾਂ ਦੇ ਵਿੱਚ ਆਪਣੇ ਬੱਚੇ ਦਾਖਲ ਕਰਾਏ, ਬੜਾ ਕੁਛ ਕੀਤਾ, ਕਈਆਂ ਦੀਆਂ ਬੁੱਧੀਆਂ ਭ੍ਰਿਸ਼ਟ ਹੋਈਆਂ, ਉਹ ਸ਼ਹੀਦਾਂ ਸਾਹਿਬ ਤੇ ਆਏ ਜੇ, ਉਹਨਾਂ ਦੀਆਂ ਰੂਹਾਂ ਜੁੜੀਆਂ, ਪ੍ਰਮਾਤਮਾ ਦੇ ਨਾਲ ਜੁੜੀਆਂ। ਔਰ ਦੇਖੋ ਜੇ ਚੁਪਹਿਰਾ ਸਾਹਿਬ ਵੀ ਸੰਗਤ ਆਣ ਕੇ ਕੱਟਦੀ ਆ, ਇੱਥੇ ਆਣ ਕੇ ਨਾਮ ਸਿਮਰਨ ਦਾ ਨਾਮ ਜਪਦੀ ਆ, ਇਹ ਉਹ ਨਾਮ ਸਿਮਰਨ ਦਾ ਨਾਮ ਜਪਦੀ ਆ, ਧੁਰ ਕੀ ਬਾਣੀ ਆਈ ਜਿਨ ਸਗਲੇ ਚਿੰਤ ਮਿਟਾਈ। ਜਿਹੜੇ ਮੇਰੇ ਵੀਰ ਆਪ ਅੰਮ੍ਰਿਤਧਾਰੀ ਹੋ ਕੇ ਖੰਡਨ ਕਰਦੇ ਨੇ, ਮੈਂ ਕਹਿੰਦਾ ਇੱਕ ਈਸਾਈ ਧਰਮ ਆ, ਦੇਖੋ ਪਿੰਡਾਂ 'ਚ ਕਿੱਡਾ ਬੋਲਬਾਲਾ ਉਹਨਾਂ ਦਾ ਚੱਲਣ ਦਿਆ ਜੀ, ਹਰ ਐਤਵਾਰ ਉਹ ਆਪਣੀ ਪ੍ਰਾਰਥਨਾ ਕਰਦੇ। ਸਾਡੇ ਸਿੱਖ ਕਈ ਉਹਨਾਂ ਦੇ ਵਿੱਚ ਜਾ ਕੇ ਦਾਖਲ ਹੋ ਗਏ। ਸਾਡੇ ਨਿੱਕੇ ਨਿੱਕੇ ਬੱਚਿਆਂ ਨੇ ਕੁਰਬਾਨੀਆਂ ਦਿੱਤੀਆਂ ਵੀ ਉਹ ਔਰੰਗਜ਼ੇਬ ਨੇ ਕਿਹਾ ਸੀ ਮੈਂ ਨਾ ਗੁਰਦੁਆਰੇ ਦੇ ਵਿੱਚ ਪਾਠ ਪੂਜਾ ਹੋਣ ਦੇਣੀ ਆ, ਨਾ ਮੈਂ ਮੰਦਰਾਂ 'ਚ ਢੋਲਕੀਆਂ ਵੱਜਣ ਦੇਣੀਆਂ। ਅੱਜ ਇਸੇ ਬਾਬਾ ਦੀਪ ਸਿੰਘ ਦੀ ਬਦੌਲਤ ਵਿੱਚ ਮੰਦਰਾਂ 'ਚ ਵੀ ਢੋਲਕੀਆਂ ਵੱਜਣ ਦੀਆਂ ਜੇ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਮਹਾਰਾਜ ਦੀ ਬਾਣੀ ਚੱਲਣ ਦੀ ਜੇ। ਇਹ ਉਹ ਮਹਾਬਲੀ ਯੋਧਾ ਆ, ਉਹ ਮਹਾਬਲੀ ਯੋਧਾ ਜਿਹਨੂੰ ਕ੍ਰਿਸ਼ਨ ਭਗਵਾਨ ਨੇ ਵੀ ਕਿਹਾ ਸੀ ਤੇਰਾ ਕਲਯੁੱਗ ਦੇ ਵਿੱਚ ਅਨੋਖਾ ਯੁੱਧ ਹੋਏਗਾ, ਇਹ ਤਾਂ ਅਰਜਨ ਨੂੰ ਤਾਂ ਯੁੱਧ ਮੈਂ ਕਰਾਇਆ ਆ, ਤੂੰ ਆਪਣੇ ਬਲ ਤੇ ਯੁੱਧ ਕਰੇਗਾ। ਤੇ ਮੈਂ ਸੰਗਤ ਨੂੰ ਇਹ ਬੇਨਤੀ ਕਰਦਾ, ਜਿਹੜਾ ਵੀ ਅਮਰ ਸ਼ਹੀਦ ਬਾਬਾ ਦੀਪ ਸਿੰਘ ਦੇ ਦਰ ਤੇ ਆਂਦਾ ਜੇ, ਮਰਿਆਦਾ ਦੇ ਨਾਲ ਆਓ ਤੇ ਤੁਹਾਡੇ ਘਰ ਦੇ ਵਿੱਚ ਨਾ ਖੁਸ਼ਹਾਲੀਆਂ ਹੋਣਗੀਆਂ। ਤੇ ਮੈਨੂੰ ਬਾਪੂ ਨੂੰ ਆਣ ਕੇ ਫੜ ਲੈਣਾ, ਆਹ ਛਬੀਲ ਲੱਗਦੀ ਜੇ ਇੱਥੇ, ਅਸੀਂ ਹਰ ਐਤਵਾਰ ਹੁੰਦਾ ਜੇ। ਦੇਖੋ ਮੈਂ ਵੀ ਇੱਕ ਇਹੋ ਜਿਹਾ ਸ਼ਖਸ ਹੈਗਾ ਹਾਂ, ਮੈਂ ਕਦੀ ਨਹੀਂ ਗੁਰਦੁਆਰੇ ਆਂਦਾ ਹੁੰਦਾ। ਚੁਰਾਸੀ ਤੋਂ ਬਾਅਦ ਜਦੋਂ ਸਾਡੇ ਘਰ ਬਾਹਰ ਢਾਹ ਤੇ ਆ, ਮਨ ਖਰਾਬ ਹੋ ਗਿਆ ਸੀ ਵੀ ਨਹੀਂ ਮੈਂ ਲੋਕਾਂ ਨੂੰ ਵੇਖਣਾ ਕਾਰਾਂ ਤੇ ਆਂਦੇ, ਐਂ ਕਰਦੇ ਉਹ ਕਰਦੇ ਆ, ਮੈਂ ਕਹਿੰਦਾ ਇਹਨਾਂ ਕੋਲ ਗੱਡੀਆਂ ਵੀ ਥੱਲੇ ਕੀ ਮੰਗਦੇ ਰਹਿੰਦੇ। ਪਰ ਅੱਜ ਮੈਨੂੰ ਪਤਾ ਲੱਗਾ ਵੀ ਜੇ ਮੈਂ ਮਹਾਰਾਜ ਨੂੰ ਕਿਹਾ ਮਹਾਰਾਜ ਮੈਨੂੰ ਆਪਣੇ ਚਰਨਾਂ ਨਾਲ ਜੋੜ ਲੈ, ਮੈਂ ਬਹੁਤ ਗੰਦਾ ਇਨਸਾਨ ਆ। ਤੇ ਬਾਬੇ ਫਰੀਦ ਸਾਹਿਬ ਦਾ ਵੀ ਹੁਕਮ ਆ ਵੀ ਬੰਦਿਆ ਜੇ ਤੂੰ ਆਪਣਾ ਕਾਲਿਆਂ ਦੇ ਵਿੱਚ ਕੁਝ ਨਹੀਂ ਨਾ ਬਣਾਇਆ ਤੇ ਚਿੱਟਿਆਂ ਦੇ ਵਿੱਚ ਆਣ ਕੇ ਅੱਗਾ ਹੀ ਸਵਾਰ ਲਾ। ਜੇ ਅੱਜ ਸੰਗਤ ਬਾਬਾ ਦੀਪ ਸਿੰਘ ਦੀ ਬਾਣੀ ਨਾਲ ਜੁੜੀ ਆ, ਇਹ ਤੇ ਪ੍ਰਮਾਤਮਾ ਨੇ ਧੁਰ ਕੀ ਬਾਣੀ ਆਈ ਆ, ਇਹ ਉਹ ਬਾਣੀ ਆਈ ਆ ਜਦੋਂ ਅਸੀਂ ਅਗਿਆਨਤਾ ਦੀ ਧੁੰਦ ਦੇ ਵਿੱਚ ਤੁਰੇ ਫਿਰਦੇ ਹਾਂ। ਕਿਸੇ ਨੂੰ ਆਪਣੀ ਵੱਡੀ ਕੁੱਲ 'ਚ ਹੰਕਾਰ ਸੀ ਵੀ ਮੈਂ ਬੜੀ ਵੱਡੀ ਕੁੱਲ ਦੇ ਵਿੱਚ ਪੈਦਾ ਹੋਇਆ, ਕਿਸੇ ਨੂੰ ਆਪਣੀ ਮਾਇਆ ਦਾ ਹੰਕਾਰ ਸੀ, ਕਿਸੇ ਨੂੰ ਕੁਛ ਹੰਕਾਰ ਸੀ। ਇਹ ਬਾਬਾ ਨਾਨਕ ਸਾਹਿਬ ਜੀ ਅਕਾਲ ਪੁਰਖ ਦੀ ਜੋਤ ਆਪ ਆਏ ਆ ਸਾਨੂੰ ਅਗਿਆਨਤਾ ਦੇ ਵਿੱਚੋਂ ਕੱਢ ਕੇ।
ਜਨਾਨੀ ਨੂੰ ਜੁੱਤੀ ਸਮਝਿਆ ਜਾਂਦਾ ਸੀ ਪੈਰ ਦੀ। ਅੱਜ ਸਾਡੇ ਗੁਰੂ ਨਾਨਕ ਪਾਤਸ਼ਾਹ, ਗੁਰੂ ਹਰਗੋਬਿੰਦ ਸਾਹਿਬ ਜੀ ਨੇ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਧੀ ਦਾ ਸਤਿਕਾਰ ਕਰਕੇ ਉਹਨੂੰ ਉੱਚਾ ਚੁੱਕਿਆ ਹੈ ਜੀ। ਨਹੀਂ ਤੇ ਧੀਆਂ ਭੈਣਾਂ ਨੂੰ ਮੰਦਰਾਂ 'ਚ ਨਹੀਂ ਜਾਣ ਦਿੰਦੇ। ਗੁਰੂ ਰਾਮਦਾਸ ਨੇ ਚਾਰ ਦਰਵਾਜ਼ੇ ਬਣਾਏ, ਉਹਨਾਂ ਨੇ ਕੌਮ ਦਾ ਵਿਤਕਰਾ ਨਹੀਂ ਰੱਖਿਆ। ਉਹਨਾਂ ਨੇ ਇਹੋ ਕਿਹਾ ਵੀ ਜੇ ਰਾਹ ਵੀ ਇੱਥੇ ਆਏਗਾ, ਸ਼ਰਧਾ ਦੇ ਨਾਲ ਆਏਗਾ ਤੇ ਰਾਜੀ ਖੁਸ਼ੀ ਹੋ ਕੇ ਜਾਏਗਾ। ਆਦਮ ਸ਼ਾਹ ਵਰਗੇ, ਬਾਬਾ ਆਦਮ ਜੀ ਵਰਗਿਆਂ ਦੇ ਵੇਖੋ ਕੁੱਲਾਂ ਦੇ ਵਿੱਚੋਂ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਸੇਵਾ ਕੀਤੀ, ਗੁਰੂ ਰਾਮਦਾਸ ਸਾਹਿਬ ਦੇ ਘਰ ਦੀ ਸੇਵਾ ਕੀਤੀ, ਉਹਨਾਂ ਦੇ ਪਰਿਵਾਰਾਂ ਦੇ ਵਿੱਚ ਰਾਜੇ ਮਹਾਰਾਜੇ ਹੋਏ ਆ। ਹਾਂਜੀ, ਦੇਖੋ ਮਲਾਹ ਭਾਈ ਸੈਦਾ ਮਲਾਹ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਪ੍ਰਾਰਥਨਾ ਕੀਤੀ, ਅਰਜ਼ ਕੀਤੀ, ਉਹਨੂੰ ਐਸਾ ਇਨਾਮ ਦਿੱਤਾ, ਉਹਨਾਂ ਦਾ ਪਰਿਵਾਰ ਵੀ ਆਪਣਾ ਰਾਜਿਆਂ ਮਹਾਰਾਜਿਆਂ ਦਾ ਆਇਆ। ਭੋਮੀਆਂ ਚੋਰ ਸੀ, ਉਹ ਕਹਿੰਦਾ ਬਾਬਾ ਨਾਨਕਾ ਮੈਂ ਚੋਰੀ ਨਹੀਂ ਛੱਡ ਸਕਦਾ, ਤੇ ਬਾਬੇ ਨਾਨਕ ਨੇ ਤਿੰਨ ਹੀ ਉਹਨੂੰ ਗੱਲਾਂ ਸਮਝਾਈਆਂ ਸੀ ਤੇ ਉਹਨੂੰ ਵਜ਼ੀਰੀ ਦੇ ਦਿੱਤੀ। ਸੱਜਣ ਠੱਗ ਸੀ, ਉਹਨੇ ਕਦੀ ਨਾਮ ਜਪਿਆ ਸੀ? ਬਾਬੇ ਨਾਨਕ ਦੇ ਦਰਸ਼ਨ ਹੋਏ, ਬਾਬੇ ਨਾਨਕ ਨੇ ਕਿਹਾ ਓਏ ਸੱਜਣਾ, ਨਾ ਤੇਰਾ ਸੱਜਣ ਕੰਮ ਤੇਰੇ ਠੱਗਾਂ ਵਾਲੇ, ਜਾ ਕਿਤੇ ਸਾਡਾ ਸੱਜਣ ਬਣ। ਤੇ ਉਹ ਸੱਜਣ ਬਣਿਆ ਬਾਬੇ ਨਾਨਕ ਦਾ। ਤੇ ਕੀ ਗੱਲ ਆ, ਸਾਨੂੰ ਸੱਜਣ ਬਣਨ ਲੱਗਿਆ ਕੀ ਆ? ਹਰਿਮੰਦਰ ਸਾਹਿਬ ਜਾ ਕੇ ਜਿਹੜੀਆਂ ਫੋਟੋਆਂ ਲਵਾਉਂਦੇ ਆ ਨਾ, ਨਾਮ ਜਪੋ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਬਚਿੱਤਰ ਨਾਟਕ 'ਚ ਲਿਖ ਕੇ ਗਏ ਆ, ਜਿਹੜਾ ਗੁਰਦੁਆਰੇ ਸਾਹਿਬ 'ਚ ਆਣ ਕੇ Guru Granth Sahib ਦੇ ਕੋਲ ਆਣ ਕੇ ਗੱਲਾਂ ਕਰਦਾ ਆ, ਬਾਤਾਂ ਕਰਦਾ, ਬੁਰੀ ਸੋਚ ਸੋਚਦਾ, ਉਹ ਬੜਾ ਵੱਡਾ ਨਰਕਾਂ ਦਾ ਭਾਗੀ ਆ। ਇਹ ਗੁਰੂ ਪਿਆਰੀ ਸਾਧ ਸੰਗਤੋ, ਇਹ ਜਨਮ ਬਾਰ-ਬਾਰ ਨਹੀਂ ਜੇ ਮਿਲਣਾ, ਇਹ ਬਹੁਤ ਹੀ ਅਨੋਖਾ ਜਨਮ ਆ। ਅੱਜ ਕੀੜੇ ਮਕੌੜਿਆਂ ਨੂੰ ਵੇਖੋ, ਉਹਨਾਂ ਨੂੰ ਕੀੜੇ ਮਕੌੜੇ ਨਾ ਸਮਝੋ, ਉਹ ਸਾਡੇ ਵੱਡ ਵਡੇਰੇ ਹੈਗੇ ਜੇ, ਕਿਉਂਕਿ ਸਾਡੇ ਵੱਡ ਵਡੇਰਿਆਂ ਨੇ ਕੋਈ ਸਾਦਾ ਥੋੜਾ ਵੀ ਉਹ ਵੀ ਪੁੰਨ ਹੀ ਕੀਤੇ ਹੋਣਗੇ। ਅਸੀਂ ਉਹਨਾਂ ਤੋਂ ਵੀ ਨਫ਼ਰਤ ਕਰਦੇ ਹਾਂ। ਚੁਰਾਸੀ ਲੱਖ ਜੂਨ ਨਾਲ ਜਿਹੜਾ ਪਿਆਰ ਕਰਦਾ ਜੇ, ਉਹ ਸਗਲ ਜਮਾਤੀ ਏ। ਜਿਹੜਾ ਜੂਨਾਂ ਦੇ ਨਾਲ ਵੀ ਈਰਖਾਬਾਜ਼ੀ ਕਰਦਾ ਆ, ਉਹ ਸਗਲ ਜਮਾਤੀ ਨਹੀਂ ਹੈਗਾ, ਉਹ ਤੇ ਇੱਕ ਖੋਟਾ ਆ, ਜਿਹਨੇ ਕੁਛ ਪਤਾ ਹੀ ਨਹੀਂ ਹੈਗਾ, ਅਗਿਆਨਤਾ ਦੇ ਵਿੱਚ ਤੁਰਿਆ ਫਿਰਦਾ ਆ। ਆਹ ਤੇ ਮੇਰਾ ਜਿਹੜਾ ਬਾਬਾ ਦੀਪ ਸਿੰਘ ਆ, ਉਹ ਇਹ ਤੇ ਖਜ਼ਾਨਿਆਂ ਦੇ ਖਜ਼ਾਨੇ ਭਰ ਦਿੰਦਾ ਜੀ, ਰਹਿਣ ਨਹੀਂ ਦਿੰਦਾ। ਜੋ ਤੁਹਾਡੇ ਕੋਲ ਸੋ ਦਰ ਕੇਹਾ ਸੋ ਕਰ ਕੇਹਾ, ਉਹ ਬਾਬਾ ਨਾਨਕ ਕਹਿੰਦਾ ਉਹ ਸੋ ਦਰ ਕੇਹਾ ਸੋ ਕਰ ਕੇਹਾ ਜਿਤ ਮੈਂ ਸਰਬ ਸਮਾਲੇ। ਇਹ ਮੇਰੇ ਸੱਚੇ ਪਾਤਸ਼ਾਹ, ਤੇਰਾ ਕਿੱਦਾਂ ਦਾ ਘਰ ਆ, ਤੇਰੇ ਕਿੱਦਾਂ ਦੇ ਭਗਤ ਨੇ, ਸੋਹਣੇ ਸੋਹਣੇ ਭਗਤ ਨੇ, ਤੇਰੇ ਸੋਹਣੀਆਂ ਸੋਹਣੀਆਂ ਤਸਵੀਰਾਂ ਨੇ, ਤੇਰੇ ਸੋਹਣੇ ਸੋਹਣੇ ਨਾਮ ਨੇ। ਤੇ ਜੇ ਬਾਬਾ ਨਾਨਕ ਸਾਹਿਬ ਆਇਆ ਜੇ, ਬਾਬਾ ਨਾਨਕ ਸਾਹਿਬ ਖੁਦ ਅਕਾਲ ਪੁਰਖ ਦੀ ਜੋਤ ਜੇ, ਉਹਦੇ ਨਾਮ ਨੂੰ ਜਪਿਆ ਕਰੋ, ਬਾਣੀ ਪੜ੍ਹਿਆ ਕਰੋ, ਬਾਣੀ ਸੁਣਿਆ ਕਰੋ। ਲਾ ਲਓ ਬਾਣੀ ਨਾਲ ਪ੍ਰੀਤ, ਸੌਖਾ ਜਨਮ ਜਾਊਗਾ ਬੀਤ। ਸਾਡੇ ਸਤਿਗੁਰਾਂ ਦਾ ਕਹਿਣਾ, ਇੱਥੇ ਸਦਾ ਕਿਸੇ ਨਹੀਂ ਰਹਿਣਾ। ਜਿਹਨੇ ਜਪ ਲਈ ਗੁਰਾਂ ਦੀ ਬਾਣੀ, ਉਹਦੀ ਚੁਰਾਸੀ ਕੱਟੀ ਜਾਣੀ। ਸਭ ਤੋਂ ਉੱਚਾ ਬਾਬਾ ਟੱਲ ਦਿੰਦਾ ਪੱਕੀ ਪਕਾਈ ਘੱਲ।